ਇਹ ਹੈ ਮੂਲੀ। ਮੂਲੀ ਦੇ ਬਹੁਤ ਫਾਇਦੇ ਨੇ। ਜੇਕਰ ਕਿਸੇ ਨੂੰ ਬਵਾਸੀਰ ਦਾ ਖੂਨ ਜ਼ਿਆਦਾ ਆਂਦਾ ਹੋਵੇ ਤਾਂ ਇੱਕ ਕੱਪ ਇਸ ਮੂਲੀ ਦੇ ਰਸ ਦਾ ਲਵੋ ਤੇ ਉਸ ਵਿੱਚ ਸਵਾਦ ਅਨੁਸਾਰ ਸ਼ੱਕਰ ਪਾ ਲਵੋ ਤੇ ਸਵੇਰੇ ਖਾਲੀ ਪੇਟ ਪੀਵੋ ਤੇ ਬਵਾਸੀਰ ਦੇ ਵਿੱਚ ਆਉਣ ਵਾਲਾ ਖੂਨ ਬੰਦ ਹੋ ਜਾਂਦਾ ਹੈ। ਇਹ ਤੁਸੀਂ ਆਪਣੀ ਸਕਰੀਨ ਤੇ ਅਨਾਰ ਦੇਖ ਰਹੇ ਹੋ। ਕਹਿੰਦੇ ਨੇ 100 ਬਿਮਾਰ ਇੱਕ ਅਨਾਰ। ਅਨਾਰ ਦੇ ਬਹੁਤ ਹੀ ਗੁਣ ਹਨ, ਪਰ ਤੁਹਾਨੂੰ ਇੱਕ ਐਸਾ ਗੁਣ ਦੱਸਦੇ ਹਾਂ, ਜੇਕਰ ਕਿਸੇ ਨੂੰ ਮਾਮੂਲੀ ਬਵਾਸੀਰ ਸ਼ੁਰੂ ਹੀ ਹੋਈ ਹੈ ਤਾਂ ਅਨਾਰ ਦੇ ਛਿਲਕੇ ਹੀ ਲੈਣੇ ਹਨ। ਉਹਨਾਂ ਛਿਲਕਿਆਂ ਨੂੰ ਤੁਸੀਂ ਛਾਵੇਂ ਸੁਕਾ ਲਵੋ ਤੇ ਅੱਧਾ ਚਮਚ ਤੁਸੀਂ ਰੋਜ਼ ਰਾਤ ਨੂੰ ਸੌਣ ਲੱਗੇ ਪਾਣੀ ਦੇ ਨਾਲ ਖਾਵੋ ਤਾਂ ਇਸ ਦੇ ਨਾਲ ਬਵਾਸੀਰ ਦਾ ਰੋਗ ਦੂਰ ਹੋ ਜਾਂਦਾ ਹੈ। ਇਹ ਹੈ ਅਦਰਕ, ਬੜੇ ਹੀ ਕੰਮ ਦਾ। ਜੇਕਰ ਤੁਹਾਡੀ ਆਵਾਜ਼ ਬੈਠ ਗਈ ਹੈ ਜਾਂ ਗਲੇ ਦਾ ਕੋਈ ਨੁਕਸ ਹੈ ਤਾਂ ਥੋੜ੍ਹਾ ਜਿਹਾ ਟੁਕੜਾ ਇਸ ਦਾ ਲੈ ਕੇ ਚੂਸਦੇ ਰਹੋ, ਤੁਹਾਡਾ ਗਲਾ ਠੀਕ ਹੋ ਜਾਵੇਗਾ। ਇਹ ਹੈ ਨਿੰਬੂ, ਬਹੁਤ ਹੀ ਲਾਹੇਵੰਦ ਹੈ। ਜੇਕਰ ਤੁਹਾਡੇ ਚਿਹਰੇ ਦੇ ਉੱਪਰ ਕਿੱਲ ਤੇ ਮੁਹਾਸੇ ਹਨ ਤਾਂ ਇਸ ਦੇ ਰਸ ਨੂੰ ਮਲੋ ਤਾਂ ਕਿੱਲ ਮੁਹਾਸੇ ਤੁਹਾਡੇ ਠੀਕ ਹੋ ਜਾਣਗੇ। ਇਹ ਤੁਸੀਂ ਅਮਰਬੇਲ ਦੇਖ ਰਹੇ ਹੋ। ਇਸ ਦੀ ਕੋਈ ਜੜ੍ਹ ਨਹੀਂ ਹੁੰਦੀ, ਵੈਸੇ ਹੀ ਇਹ ਦਰਖਤਾਂ ਦੇ ਉੱਪਰ ਚੜ੍ਹੀ ਹੋਈ ਹੁੰਦੀ ਹੈ। ਅਮਰਬੇਲ ਨੂੰ ਪੀਸ ਕੇ ਲੇਪ ਲਗਾਉਣ ਦੇ ਨਾਲ ਜੋ ਖਾਜ ਖੁਜਲੀ ਦਾ ਰੋਗ ਹੈ, ਇਹ ਦੂਰ ਹੁੰਦਾ ਹੈ। ਆਯੁਰਵੈਦਿਕ ਵਿੱਚ ਵਰਤੀਆਂ ਜਾਣ ਵਾਲੀਆਂ ਜੜੀਆਂ ਬੂਟੀਆਂ ਦੀ ਕੁਝ ਪਹਿਚਾਣ ਕਰਾ ਰਹੇ ਹਾਂ। ਇਹ ਹੈ ਅੱਕ, ਜੋ ਆਯੁਰਵੈਦਿਕ ਦੇ ਵਿੱਚ ਬਹੁਤ ਮਹੱਤਤਾ ਰੱਖਦਾ ਹੈ। ਅੱਕ ਦੇ ਦੁੱਧ ਦੇ ਵਿੱਚ ਬਰਾਬਰ ਮਾਤਰਾ ਸ਼ਹਿਦ ਮਿਲਾ ਕੇ ਲਗਾਉਣ ਨਾਲ ਦੱਦ ਦਾ ਰੋਗ ਠੀਕ ਹੁੰਦਾ ਹੈ। ਅਜਵੈਣ, ਜੋ ਕਿ ਆਮ ਹੀ ਦੁਕਾਨਾਂ ਤੋਂ ਮਿਲ ਜਾਂਦੀ ਹੈ, ਜੇਕਰ ਤੁਸੀਂ ਇਹ ਦੇਸੀ ਅਜਵੈਣ ਲੈ ਲੈਂਦੇ ਹੋ, ਜੇਕਰ ਤੁਹਾਨੂੰ ਕਬਜ਼ ਜਾਂ ਪੇਟ ਦਾ ਦਰਦ ਰਹਿੰਦਾ ਹੈ ਤਾਂ ਰਾਤ ਨੂੰ ਅੱਧਾ ਚਮਚਾ ਜਵੈਣ ਦਾ ਖਾਵੋ ਤੇ ਉੱਪਰ ਦੀ ਤੁਸੀਂ ਕੋਸਾ ਪਾਣੀ ਪੀ ਲਵੋ। ਇਸ ਦੇ ਨਾਲ ਕਬਜ਼ ਤੇ ਪੇਟ ਦੇ ਰੋਗ ਦੂਰ ਹੋ ਜਾਂਦੇ ਹਨ।
Nawanshahr Doaba YouTube channel, ਸੰਪਰਕ 9876379499।